ਜਿੱਦ ਕੱਲ ਬੜਾ ਇੱਕ ਸੈਂਸੇਸ਼ਨਲ ਕੇਸ ਹੋਇਆ ਜਿਹਦੇ ਵਿੱਚ ਹੁਸ਼ਿਆਰਪੁਰ ਸਰਾਵਾ ਮਾਰਕੀਟ ਚੋਂ ਇੱਕ 골ਡ ਸਮਿਥ ਦੀ ਸ਼ਾਪ ਤੇ ਸਰਾਵਾ ਸਰਾਫਾ ਮਾਰਕੀਟ ਚ ਇੱਕ ਰੋਬਰੀ ਹੋਈ ਜਿਹਦੇ ਵਿੱਚ ਪ੍ਰਾਇਮਰੀਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ 골ਡ ਸਮਿਥ ਦੇ ਐਮਪਲੋਏ ਨੂੰ ਬਣ ਕੇ ਉਹਦਾ ਮੂੰਹ ਬਣ ਕੇ ਹੱਥ ਬਣ ਕੇ ਤੇ ਉੱਥੋਂ ਲਗਭਗ 1 ਕਿਲੋ ਸੋਨਾ 2 ਕਿਲੋ ਚਾਂਦੀ ਤੇ ਲਗਭਗ 23 ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ ਇਮੀਡੀਏਟਲੀ ਸਾਡੀ ਟੀਮ DSP ਸਿਟੀ SPD ਇਨਚਾਰਜ CIA SHO ਸਿਟੀ ਤੇ ਸਾਰਿਆਂ ਨੇ ਰਿਸਪੌਂਡ ਕੀਤਾ ਇਮੀਡੀਏਟਲੀ ਪਹੁੰਚੇ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੈਂ ਵੀ ਸਪੌਟ ਵਿਜ਼ਿਟ ਕੀਤਾ ਤੇ ਵਿਥਿਨ 12 ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਕ੍ਰੈਕ ਕਰ ਸਕੇ ਤੇ ਕ੍ਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ ਇਸ ਇਨਵੋਲਡ ਸੀਗੇ ਉਹਨਾਂ ਨੂੰ ਵਿਥਿਨ 24 ਆਵਰ ਅਸੀਂ ਅਰੈਸਟ ਕੀਤਾ ਅਰੈਸਟ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੌਲ ਸਮਿਥ ਦਾ EMPLOYE ਸੀਗਾ ਇਹਨੇ ਸਾਰਾ ਜਿਹੜਾ ਦਸਰਿਆ ਸੀਗਾ ਕਿ ਮੇਰੇ ਹੱਥ ਪਾਉਂ ਬੰਦ ਕੇ ਤੇ ਮੇਰੇ ਤੋਂ ਲੁੱਟ ਕੇ ਲੈ ਗਏ ਉਹ ਹੀ ਵਾਸ ਪਾਰਟ ਆਫ ਦੀ ਕਨਸਪਰੇਸੀ ਤੇ ਉਹਨੇ ਜਿਹੜਾ ਹੈਗਾ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਪੂਰੀ ਕਹਾਣੀ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੁੱਟ ਨੂੰ ਅੰਜਾਮ ਦਿਲਾਇਆ ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਨਡਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ ਚ ਹੈਗੇ ਜਿਦੇ ਵਿੱਚ ਗੋਲਸਪੀਟ ਦਾ ਏਮਪਲੋਈ ਯੋਗੇਸ਼ਿਆਦ ਉਸ ਤੋਂ ਇਲਾਵਾ ਉਹਦੇ ਜਿਹੜੇ ਦੋ ਸਾਥੀ ਸੀਗੇ ਇੱਕ ਕ੍ਰਿਸ਼ਨ ਕਪੂਰ ਤੇ ਇੱਕ ਸੰਦੀਪ ਕਪੂਰ ਕ੍ਰਿਸ਼ਨ ਕਪੂਰ ਤੇ ਸੰਦੀਪ ਕਪੂਰ ਦੋਨੋਂ ਫਾਦਰ ਐਂਡ ਸਨ ਹੈ ਤੇ ਇਹਨਾਂ ਨੇ ਸਾਰੀ ਸਵਾਰਦਾਤ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਉੱਥੇ ਦੋਨੋਂ ਦੋਸ਼ੀ ਕਾਬੂ ਕੀਤੇ करनाल ਜਾ ਕੇ ਤੇ ਪਲੱਸ ਉਸ ਤੋਂ ਜਿਹੜੇ ਮੌਕੇ ਤੋਂ 800 ਗ੍ਰਾਮ 골ਡ ਰਿਕਵਰ ਕੀਤਾ ਗਿਆ 2.5 ਕਿਲੋ ਸਿਲਵਰ ਰਿਕਵਰ ਕੀਤੀ ਗਈ ਤੇ ਉਸ ਤੋਂ ਇਲਾਵਾ 22 ਲੱਖ 50 ਹਜ਼ਾਰ ਰੁਪਏ ਰਿਕਵਰ ਸਾਡੀ ਟੀਮ ਵੱਲੋਂ ਕੀਤੇ ਗਏ ਹੈਗੇ ਇਸ ਕਰਕੇ ਇਸ ਕੇਸ 'ਚ ਜਿੰਨੀ ਵਾਰਦਾਤ ਚ ਲੂਟ ਹੋਈ ਸੀਗੀ ਉਹ ਸਾਰੀ ਦੀ ਸਾਰੀ ਐਜ਼ ਇਟ ਇਜ਼ ਰਿਕਵਰ ਕਰ ਲਈ ਗਈ ਹੈਗੀ ਬਾਕੀ ਜਿਹੜਾ ਇਹਨਾਂ ਦਾ ਤਿੰਨੋਂ ਬੰਦਿਆਂ ਦਾ ਜਿਹੜਾ ਹੈਗਾ ਉਹ ਫਰਦਰ ਰਿਮਾਂਡ ਲੈ ਕੇ ਆ ਸੀ ਔਰ ਇਨਵੈਸਟਿਗੇਟ ਕਰਾਂਗੇ ਕਿ ਕਿੱਥੇ ਕੋਈ ਔਰ ਕਿਸ ਦਾ ਇਨਵੋਲਵ ਜਿਹੜਾ ਯੋਗੇਸ਼ ਹੈਗਾ ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਇਹਦਾ ਏਮਪਲੋਈ ਹੈਗਾ ਬਟ ਪਿਛਲੇ ਲਗਭਗ 1 ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਕ ਇਹਨਾਂ ਦਾ ਬਾਹਰ ਗਿਆ ਹੋਇਆ ਸੀਗਾ ਛੁੱਟੀ ਤੇ ਛੁੱਟੀ ਮਨਾਉਣ ਲਈ ਸਾਥ ਨਾਲ ਤੇ ਪਿਛਲੇ 1 ਮਹੀਨੇ ਤੋਂ ਲਗਭਗ ਆਈ ਦਾ ਇਨਚਾਰਜ ਸੀਗਾ ਇਦੇ ਨਾਲ ਹੀ ਤਾਂ ਇੱਕ ਕੋ-ਐਮਪਲੋਈ ਹੈਗਾ ਜਿਹੜਾ ਜਿਹਦਾ ਨਾਮ ਖੁਸ਼ਾਲ ਵਿਕਾਜੀ ਹੈਗਾ ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀਗੇ ਸਾਰਾ ट्रांजੈਕਸ਼ਨ ਔਰ ਸਾਰਾ ਟ੍ਰੇਡ ਦੋਨੋਂ ਹੀ ਮਿਲ ਕੇ ਕਰ ਰਹੇ ਸੀਗੇ ਤੇ ਇਹਨਾਂ ਨੇ ਫਿਰ ਇਸਨੇ ਯੋਗੇਸ਼ ਨੇ ਜਿਹੜਾ ਹੈਗਾ ਆ ਸਾਰਾ ਕਾਂਸਪਾਇਰ ਕੀਤਾ ਜਿਹੜੀ ਚੀਜ਼ ਸਾਹਮਣੇ ਹਾਲੇ ਪ੍ਰੀਲੀਮਰੀ ਜਿਹੜੀ ਆਈ ਹੈਗੀ ਉਹ ਆਈ ਹੈਗੀ ਕਿ ਵੀ ਇਹਦਾ ਆਪਣੇ ਮਾਲਕ ਦੇ ਨਾਲ 3-4 ਲੱਖ ਰੁਪਏ ਦਾ ਰੋਲਾ ਸੀਗਾ ਤੇ ਉਹ ਮਾਲਕ ਤੋਂ ਪੈਸੇ ਲene ਸੀ ਕਿ ਕੁਛ ਯੋਗੇਸ਼ ਦਾ ਜੋ ਉਹਨੇ ਕਲੇਮ ਕੀਤਾ ਹਾਲੇ ਇਨਾਂ ਤੇ ਉਹਨਾਂ ਨੇ ਆਣਾ ਹੈਗਾ ਮੇਬੀ ਕੀ ਨਿਕਲੇਗਾ ਕੀ ਨਹੀਂ ਉਹ ਤਾਂ ਬਾਅਦ ਚ ਹੀ ਇਨਵੈਸਟੀਗੇਸ਼ਨ ਸੇ ਨਿਕਲ ਕੇ ਆਏਗਾ ਤੇ ਉਹਨੇ ਜਿਹੜਾ ਹੈਗਾ ਇਸ ਇਸ ਕਰਕੇ ਆਪਣੇ ਪੈਸੇ ਦੀ ਗੱਲ ਦੇ ਨਾਲ-ਨਾਲ ਮਾਲਕ ਤੋਂ ਇੱਕ ਰੰਜਿਸ਼ਨ ਔਰ ਲਾਲਚ ਚ ਆ ਕੇ ਇਹਨਾਂ ਸਾਰੀ ਵਾਅਦਾ ਤੋਂ ਅੰਜਾਮ ਦਿੱਤਾ ਕਿ ਉਹਨੂੰ ਕਾਲਾ ਮੰਗ ਲਿਆ ਕਿ ਕਿੱਥੇ ਇਹਨਾਂ ਨੇ ਕਰ ਦਿੱਤਾ ਇਹ ਤਾਂ ਚੱਲਦੀ ਕਿੱਥੇ ਫਰਦੋ ਨੀ ਨੀ ਇਹ ਤਾਂ ਨਹੀਂ ਹੈਗਾ ਜਦੋਂ ਇਹਨਾਂ ਨੇ ਰਿਪੋਰਟ ਕੀਤਾ ਉਦੋਂ ਇਹਨਾਂ ਨੇ ਲੰਮਸਮ 1 ਕਿਲੋ ਸੋਨਾ ਤੇ 3 ਕਿਲੋ ਚਾਂਦੀ ਤੇ 23 ਲੱਖ ਰੁਪਏ ਇਹਨਾਂ ਨੇ ਕਲੇਮ ਕੀਤੇ ਜਿਹੜੇ ਅਕਾਊਂਟਸ ਇਹਨਾਂ ਦੇ ਹੈਗੇ ਤੇ ਅਕਾਊਂਟ ਬੁਕਸ ਹੈਗੀਆਂ ਤੇ ਉਹਦੇ ਹਿਸਾਬ ਨਾਲ ਕੈਲੀਬ੍ਰੇਟ ਕਰਕੇ ਇਹਨਾਂ ਦਾ ਉੱਤਰ ਆ ਰਹੇ ਹੈਗੇ ਉਹ ਐਗਜੈਕਟ ਫਿਗਰ ਨਿਕਲ ਕੇ ਆ ਜਾਏਗੀ ਸਾਹਮਣੇ ਕਿ ਵੀ ਐਕਚੁਅਲ ਚ ਕਿੰਨਾ ਹੋ ਸਕਦਾ ਹੈਗਾ ਕਿ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪਿਛਲੇ 1 ਮਹੀਨੇ ਤੋਂ ਆਹ ਬੰਦਾ ਖੁਦ ਹੀ ਸ਼ਾਪ ਦਾ ਓਨਰ ਹੈਗਾ ਤੇ ਹੋ ਸਕਦਾ ਕੁਝ ਇਹਨੇ 골ਡ ਇਹਨਾਂ ਨੂੰ ਦਿੱਤਾ ਹੋਵੇ ਕੁਝ ਜਿਹੜਾ ਹੈਗਾ ਖੁਦ ਦੇ ਖੁਰਦ-ਵੁਤ ਕਰਤਾ ਹੋ ਹੋ ਸਕਦਾ ਹੈਗਾ ਐਕਚੁਅਲ ਚ ਇਹ ਨਹੀਂ ਗਿਆ ਹੋਵੇ ਤੋ ਉਹਨੇ ਲਮਸਮ ਚ ਦੱਸਿਆ ਹੈਗਾ ਸਾਡੇ ਵੱਲੋਂ ਜਿਹੜੀ ਰਿਕਵਰੀ ਕੀਤੀ ਗਈ ਹੈ ਕਿ ਐਸ ਇਟ ਇਜ਼ 100% ਰਿਕਵਰੀ ਜਿਹੜੀ ਹੈਗੀ ਉਹ ਆ ਗਈ ਤਾਂ which is close to the claimed figure ਸਰ ਕਿੰਨੇ ਸਮੇਂ ਦੇ ਵਿੱਚ ਸਾਰੇ ਆ ਘਟਦੇ ਨੂੰ ਅੰਜਾਮ ਦੇ ਕੇ ਪ੍ਰੋਜੈਕਟ ਜਿਹੜਾ ਆ ਇਨਸੀਡੈਂਟ ਹੋਇਆ ਲਗਭਗ आधे ਘੰਟੇ ਦਾ ਇਨਸੀਡੈਂਟ ਸੀਗਾ ਜਿਹਦੇ ਵਿੱਚ ਬੰਦਾ ਆਉਂਦਾ ਹੈਗਾ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਵਾਪਸ ਨਿਕਲ ਜਾਂਦਾ ਹੈਗਾ ਤੇ ਇੱਚ ਇੱਕ ਸਸਪੀਸ਼ਨ ਵਾਲੀ ਗੱਲ ਆ ਵੀ ਸੀ ਕਿ ਉਹ ਵਾਰਦਾਤ ਤੋਂ ਕਾਫੀ ਦਿਨ ਬਾਅਦ ਇੱਥੇ ਆਪਣੇ ਸਰਾਬਾ ਮਾਰਕੀਟ ਦੇ ਅਧਾਰੀ ਜੀ ਬੱਠੇ ਹੈਗੇ ਉਹਨਾਂ ਨੂੰ ਲਗਭਗ 1.5 ਘੰਟੇ ਬਾਅਦ ਇੰਟੀਮੇਸ਼ਨ ਉਹਨਾਂ ਨੇ ਦਿੱਤੀ ਕਿ ਵੀ ਜਿਹੜਾ ਹੈਗਾ ਉਹ ਇਨਸੀਡੈਂਟ ਹੋਇਆ ਹੈਗਾ ਉਹ ਇੱਕ ਇਕੱਲਾ ਹੀ ਗਿਆ ਕਿ ਇਦਾਂ ਸਾਥ ਹੀ ਦੇ ਪਿਤਾ ਵਾ ਉਹ ਉੱਥੇ موجود ਸੀਗੇ ਨਹੀਂ ਨਹੀਂ ਇਹਦਾ ਜਿਹੜਾ ਫਾਦਰ ਸੀਗਾ ਉਹ ਬਾਹਰ ਮੌਜੂਦ ਸੀਗਾ ਇਹਨਾਂ ਨੇ ਜਿਹੜਾ ਹੁਣ ਪੁਸਤਾਸ ਤੋਂ ਸਾਹਮਣੇ ਆਇਆ ਹੈਗਾ ਕਿ ਲੁਧਿਆਣੇ ਤੱਕ ਬਸਤੇ ਬੈਠ ਕੇ ਆਏ ਕਨਾਲ ਤੋਂ ਲੁਧਿਆਣੇ ਤੋਂ ਉਹਨਾਂ ਨੇ ਇੱਕ ਟੈਕਸੀ ਹਾਇਰ ਕੀਤੀ ਜਿਹੜੀ ਟੈਕਸੀ ਇੱਥੇ ਸੀਗੀ ਤੇ ਫਾਦਰ ਟੈਕਸੀ 'ਚ ਬੈਠਾ ਸੀਗਾ ਤੇ ਫਿਰ ਉਹ ਉੱਥੇ ਜਾ ਕੇ ਟੈਕਸੀ ਲੈ ਕੇ ਵਾਪਸ ਲੁਧਿਆਣਾ ਗਏ ਲੁਧਿਆਣਾ ਤੋਂ ਫੇਰ ਵਾਪਸ ਬੱਸ 'ਤੇ ਬੈਠ ਕੇ ਗਏ ਇਹਨਾਂ ਤੋਂ ਪਹਿਲਾਂ ਕੋਈ ਮਾਮਲਾ ਸਰ ਦੱਸਿਆ 2019 'ਤੇ ਨਹੀਂ ਨਹੀਂ ਹਾਲੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਹੋਰ ਵੈਰੀਫਾਈ ਕਰਾਂਗੇ ਬੜੀ ਅੱਛੀ ਗੱਲ ਹੈ ਇਹਨੂੰ ਮੈਂ ਤਾਂ ਹੈ ਨਹੀਂ ਨਹੀਂ ਐਸੱਚ ਕੋਈ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਹੋਰ ਵੈਰੀਫਾਈ ਕਰਾਂਗੇ ਉਸ ਆਂਕਲ ਨੂੰ ਸਰ ਇਹ ਲੈਣਾ ਨਹੀਂ ਕਿੱਥੇ ਰਹਿ ਆਮੀ ਜਿਹੜਾ ਇੱਕ ਅਕਿਊਜ਼ਡ ਹੈਗਾ ਯੋਗੇਸ਼ਾ ਦਾ ਉਹ ਆਪਣਾ ਮਹਾਰਾਸ਼ਟਰ ਦਾ ਰਹਿਣ ਵਾਲਾ ਹੈਗਾ ਦੂਜੇ ਦੋ ਕਿਉਂ ਜਿਹੜੇ ਉਹਦੇ ਸਾਥ ਜਿਹੜੇ ਵਾਰਤਾ ਚ ਅੰਜਾਮ ਦਿੱਤਾ ਜਿਨ੍ਹਾਂ ਨੇ ਕ੍ਰਿਸ਼ਨ ਕਪੂਰ ਤੇ ਸੰਦੀਪ ਕਪੂਰ ਉਹ ਕਰਨਾਲ ਦੇ ਰਹਿਣ ਵਾਲਾ ਹੈ ਥੈਂਕ ਯੂ ਥੈਂਕ ਯੂ ਇੰਦਰੀ ਜੀ ਮਹਾਰਾਸ਼ਟਰ